ਤਾਂ ਲਾਊਗੀ ਜੀ।
ਲਓ ਜੀ ਵੀਰੇ, ਆਪਾਂ ਖੜੇ ਸੀਗੇ ਪਿੰਡ ਮੁਸਾਫਰ ਆਪਣੇ, ਤੇ ਤੁਹਾਨੂੰ ਦਿਖਾਉਣੇ ਆ ਵੀਰੇ ਮੱਝਾਂ ਦਾ ਉਰੇ ਹਾਲ ਗਰਮੀ ਕਰਕੇ ਯਾਰ। ਤੇ ਇੱਥੇ ਲੱਗੇ ਹੋਏ ਨੇ ਬਾਈ ਦੇ ਫੋਗਰ, ਤੇ ਬਹੁਤ ਵਧੀਆ ਨਜ਼ਾਰੇ ਨਾਲ ਮੱਝਾਂ ਖੜੀਆਂ ਨੇ, ਗਾਵਾਂ ਖੜੀਆਂ ਨੇ, ਤੇ ਇਹਨਾਂ ਦਾ ਬਹੁਤ ਨਜ਼ਾਰਾ ਯਾਰ। ਦੇਖੋ ਨਹੀਂ, ਗਾਂ ਦਾ ਬੁਰਾ ਹਾਲ ਹੁੰਦਾ ਟਾਈਮ ਨੂੰ ਤਾਂ, ਭੌਂਕਦੀ ਹੁੰਦੀ ਆ ਪੂਰੀ, ਹੈ ਨਾ, ਪੈਂਡਿੰਗ ਕਰਦੀ ਹੁੰਦੀ ਆ। ਹੁਣ ਜਮਾਂ ਖੜੀ ਆ ਰਿਲੈਕਸ ਹੋਈ ਆਰਾਮ ਨਾਲ। ਤੇ ਆਪਾਂ ਬਾਈ ਦੀ ਮੱਝ ਦੇਖਣ ਆਏ ਸੀਗੇ, ਤੇ ਇਹ ਬਿਮਾਰ ਸੀਗੀ ਮੱਝ ਦਾ ਅਡਰ ਕੁਆਲਿਟੀ ਬਹੁਤ ਵਧੀਆ, ਹੁਣ ਤਾਂ ਠੀਕ ਹੈ, ਓਕੇ ਹੋ ਗਈ। ਤੇ ਮੱਝਾਂ ਬਾਈ ਸਾਰੀਆਂ ਘੈਂਟ ਨੇ ਯਾਰ, ਸਾਰਿਆਂ ਥੱਲੇ ਪੂਰਾ ਵਧੀਆ ਫੋਗਰ ਲਾ ਕੇ ਜਮਾਂ ਠੰਡੀ ਹਵਾ ਪੱਖੇ ਮਾਰਦੇ ਨੇ। ਪੱਖੇ ਵੀਰੇ ਥੋੜ੍ਹੇ ਥੋੜ੍ਹੇ ਸਲੋ ਕੀਤੇ ਹੋਣ, ਜਦੋਂ ਬਾਹਲੇ ਤੇਜ਼ ਪੱਖੇ ਹੁੰਦੇ ਨੇ ਨਾ, ਉਦੋਂ ਫਿਰ ਕਹਿੰਦੇ ਪਾਣੀ ਜਿਹੜਾ ਹੁੰਦਾ ਇਹਦਾ ਫੁਆਰਿਆਂ ਦਾ, ਉਹ ਦੂਰ ਤੱਕ ਮਾਰੀ ਜਾਂਦਾ ਹੈਗਾ, ਉੱਪਰ ਨਹੀਂ ਡਿੱਗਦਾ ਹੈਗਾ। ਦੇਖੋ ਹੁਣ ਇਹਨਾਂ ਦੇ ਪੱਖੇ ਸਲੋ ਕੀਤੇ ਹੋਏ ਨੇ ਜਮੀ, ਤੇ ਸਾਰਾ ਪਾਣੀ ਉੱਪਰ ਡਿੱਗਦਾ ਧੂਈ 'ਚ, ਸਾਰੀਆਂ ਗਿੱਲੀਆਂ ਹੋਈਆਂ ਪਈਆਂ ਨੇ, ਖੜੀਆਂ ਵੀ ਆਰਾਮ ਨਾਲ ਨੇ, ਰਿਲੈਕਸ ਨੇ। ਤੇ ਗਰਮੀ ਤੋਂ ਬਚਾਉਣ ਦੇ ਲਈ ਇਹ ਤੇ ਇੱਕ ਮੱਝਾਂ ਹੁਣ ਕਟਰੂ ਬਹੁਤ ਸੁੱਟ ਰਹੀਆਂ ਨੇ ਗਰਮੀ ਕਰਕੇ, ਉਹਦੇ ਕਾਰਨ ਵੀਰੇ ਇੱਕ ਤਾਂ ਜ਼ਰੂਰੀ ਨੇ ਫੋਗਰ ਗਰਮੀ ਤੋਂ ਬਚਾਉਣ ਦੇ ਲਈ, ਤੇ ਇੱਕ ਨਾਲ ਜ਼ਰੂਰੀ ਟੀਕੇ ਵੀਰੇ ਫੀਡ ਪਾਊਡਰ ਦੇ। ਜਿਹੜੇ ਪਸ਼ੂ ਗੱਭਣ ਨੇ ਨਾ, ਉਹਨਾਂ ਦੇ ਵੀਰੇ ਟੀਕੇ ਲਾ ਲਓ ਫੀਡ ਪਾਊਡਰ ਦੇ, ਇੱਕ ਵਾਰੀ ਲਾ ਲਓ ਗਰਮੀ ਗਰਮੀ, ਮੁੜ ਕੇ ਲੋੜ ਨਹੀਂ ਹੈਗੀ। ਆਹੀ ਮਹੀਨਾ ਥੋੜ੍ਹੀ ਵੱਧ ਗਰਮੀ ਹੁੰਦੀ ਆ। ਤੇ ਬੱਚੇ ਸੁੱਟਣ ਦੇ ਕਾਰਨ ਵੀਰੇ ਜ਼ਿਆਦਾਤਰ ਬਣ ਰਹੇ ਨੇ ਯਾਰ, ਇੱਕ ਤਾਂ ਅਚਾਰ ਦਿੱਕਤ ਆ ਰਹੀ ਹੈ ਤੇ ਕੋਈ ਬਿਮਾਰੀ ਨਹੀਂ ਆ ਰਹੀ, ਤੇ ਗਰਮੀ ਕਰਕੇ ਹੋ ਜਾਂਦਾ ਹੈਗਾ। ਇਹਨਾਂ ਤੋਂ ਬਚਾਉਣ ਦੇ ਲਈ ਆਪਾਂ ਹੈ ਨਾ ਮਨ ਵਧੀਆ ਪ੍ਰਬੰਧ ਆ ਫੋਗਰ ਦਾ, ਠੰਡੇ ਰਹਿੰਦੇ ਨੇ। ਤੇ ਇਹਨਾਂ ਦੇ ਫਾਇਦੇ ਆਪਾਂ ਨੂੰ ਹੋਰ ਬਹੁਤ ਨੇ ਫੋਗ ਦੇ, ਉੱਦਾਂ ਹੀ ਪਸ਼ੂ ਘਟਦਾ ਹੈਗਾ ਤੇ ਪਸ਼ੂ ਵੀਰੇ ਬਿਮਾਰ ਨਹੀਂ ਹੁੰਦਾ, ਜਮੀ ਬੁਖਾਰ ਨਹੀਂ ਹੁੰਦਾ। ਜਿਵੇਂ ਗਾਵਾਂ ਨੂੰ ਇਨਫੈਕਸ਼ਨ ਹੋ ਜਾਂਦਾ ਹੈਗਾ, ਗਾਵਾਂ ਤੜਫਣ ਲੱਗ ਜਾਂਦੀਆਂ ਨੇ, ਜੇ ਉਹਨਾਂ ਦੇ ਗਾਵਾਂ ਦੇ ਪਾਣੀ ਪਈ ਜਾਵੇ ਐਂ, ਤਾਂ ਉਹਨੂੰ ਦਿੱਕਤ ਕੋਈ ਨਹੀਂ ਆਉਂਦੀ ਹੈਗੀ। ਤੇ ਬਾਈ ਦੀ ਡੇਅਰੀ ਫਾਰਮ ਬਹੁਤ ਘੈਂਟ ਹੈ, ਪਸ਼ੂ ਹੋਰ ਵਧਾ ਰਿਹਾ। ਤੇ ਵੱਧ ਤੋਂ ਵੱਧ ਵੀਡੀਓ ਵੀਰੇ ਅੱਗੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਰੇ। ਤੁਹਾਡੀ ਸਪੋਰਟ ਦੀ ਵੱਧ ਤੋਂ ਵੱਧ ਲੋੜ ਆ ਆਪਾਂ ਨੂੰ ਯਾਰ, ਤਾਂ ਜੋ ਆਪਾਂ ਤੁਹਾਨੂੰ ਹਰ ਇੱਕ ਨਵੀਂ ਅਪਡੇਟ ਦਈਏ ਪਸ਼ੂਆਂ ਵਾਸਤੇ ਤੇ ਪਸ਼ੂ ਆਪਾਂ ਲੋਕਾਂ ਦੇ ਵੱਧ ਤੋਂ ਵਧਾਈਏ, ਘਟਾਉਣੇ ਨਹੀਂ ਹੈਗੇ, ਵਧਾਉਣੇ ਨੇ ਆਪਾਂ ਨੇ। ਤੇ ਵਧੀਆ ਨਸਲ ਦੇ ਟੀਕੇ ਭਰਾਈਏ ਤਾਂ ਜੋ ਪਸ਼ੂ ਵੀਰੇ ਆਉਣ ਵਾਲੇ ਸਮੇਂ ਦੇ ਵਿੱਚ ਦੁੱਧ ਪਸ਼ੂ ਵੱਧ ਕੱਢਣ, ਤਾਂ ਜੋ ਮੁਨਾਫਾ ਵੱਧ ਹੋਵੇ ਡੇਅਰੀ ਫਾਰਮਰ ਨੂੰ।